ਇਹ ਹੈ ਜੀ ਤਪ ਸਥਾਨ, ਜਿੱਥੇ ਬਾਬਾ ਜੀ ਨੇ 17 ਸਾਲ ਭਗਤੀ ਕੀਤੀ, 17 ਸਾਲ। ਬਾਏ ਮਨਰੂਪ। ਹਾਂਜੀ ਵੀ ਕਿੱਦਾਂ? ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? ਚੜ੍ਹਦੀ ਕਲਾ। ਆਪਾਂ ਚੱਲੇ ਹੁਣ ਗੱਡੀ ਕੋਲ ਤੇ ਇਹ ਗੱਡੀ ਲੈ ਜਾਂਗੇ ਨਾਲ ਹੀ, ਉੱਥੇ ਲਾ ਦਾਂਗੇ। ਤੇ ਉਹਦਾ ਗੱਡੀ ਦਾ ਕਰਾਈਏ ਹੁਣ ਜਾ ਕੇ GPS ਚਾਲੂ।
ਤੇ ਜੱਤੀ ਤੇ।
ਵੇਖ ਕਿੱਡੀ ਛੇਤੀ ਆਈ ਮੋਟਾ, ਵੇਖ ਕਿੱਡੀ ਛੇਤੀ ਆਇਆ ਮੋਟਾ, ਮੋਟਾ ਵੇਖ ਕਿੱਡੀ ਛੇਤੀ ਆਇਆ ਹੈ। ਚਲੀਏ ਮਨ, ਚਲੀਏ ਹੈਂ? ਬੁੱਗੂ ਕਿੱਦਾਂ ਲਪੇੜਿਆ ਈ ਉਹ, ਹੈਂ? ਡਰਾਈਵਰ ਸਾਹਿਬ, ਡਰਾਈਵਰ ਸਾਹਿਬ, ਮਨ, ਡਰਾਈਵਰ ਸਾਹਿਬ। ਹਾਂ, ਚਲੀਏ। ਚਲੋ ਫਿਰ ਮਨਰੂਪ, ਕਰ ਦੋ, ਬਾਏ ਬਾਏ ਕਰ ਦੋ। ਓਏ, ਬਾਏ ਬਾਏ ਕਰ ਦੋ, ਬਾਏ ਬਾਏ ਕਰ ਦੋ। ਚਲੋ, ਚਲੋ ਮੰਮਾ ਕੋ, ਚਲੋ ਮੰਮਾ ਕੋ, ਮੰਮਾ ਕੋ ਚਲੋ। ਆ ਜਾ ਮੇਰਾ ਪੁੱਤ, ਓਏ, ਆ ਜਾਓ। ਓ ਬੱਸ, ਬਹੁਤ ਡਰਾਈਵਰੀ ਕਰ ਲਈ ਆ। ਬਾਏ ਪਾਰੀ ਕਰ ਦੇ ਮੋਟਿਆ। ਚਲੋ ਜੀ, ਚਲੋ। ਵੇ ਵਾਲਾ ਚਲੋ। ਚਲੋ ਠੀਕ ਹੈ ਫਿਰ। ਮੂੰਹ ਸਾਫ਼ ਕਰੇਗਾ। ਚਲੋ ਠੀਕ ਹੈ, ਓਕੇ।
ਮੈਂ ਕਿਹਾ ਮੈਂ ਭਾਂਡੇ ਦੇ ਆਊ ਕਿ ਲੈ ਜਾਊਂ ਗੱਡੀ 'ਚ।
ਲਓ ਜੀ, ਇੱਕ ਹੋਰ ਆ ਗਿਆ ਜੀ।
ਕੀ ਹੋ ਗਿਆ ਹੁਣ? ਆ ਗਏ ਮੰਡੀ 'ਚ ਭਾਊ ਜੀ। ਇਹ ਉਸਤਾਦ ਜੀ ਆਪਣੇ GPS ਦਾ ਕਰਨਗੇ ਕੰਮ। ਕਿਉਂ ਉਸਤਾਦ ਜੀ, ਹਨਾ?
ਬਿਲਕੁਲ ਬਿਲਕੁਲ, GPS check ਕਰਾਂਗੇ ਆਪਾਂ।
ਹਾਂ, ਸ਼ੋਅ ਨਹੀਂ ਨਾ ਹੁੰਦਾ ਜੇ, ਹਨਾ?
ਨਹੀਂ ਨਹੀਂ, ਅਜੇ ਨਹੀਂ, ਅਪਡੇਟ ਕਰਤਾ, ਸ਼ੋਅ ਨਹੀਂ ਹੁੰਦਾ।
ਅਪਡੇਟ ਕਰਤਾ, ਸ਼ੋਅ ਨਹੀਂ ਹੁੰਦਾ ਪਰ। ਹਾਂ, ਹੂੰ, ਜ਼ਿਆਦਾ ਟਾਈਮ ਦਾ ਕੰਮ ਤਾਂ ਨਹੀਂਗਾ, ਹਨਾ?
ਗੇਟ ਪਾਸ ਤੇ ਕਰਾਂਗੇ ਓਕੇ। ਨਹੀਂ ਨਹੀਂ ਯਾਰ।
ਇਹਨਾਂ ਨੇ ਵੀ ਭਾਜੀ ਉਹਨਾਂ ਲਾਤਾ ਸੀ ਫੋਨ, ਵੱਡੇ ਭਾਜੀ ਉਹਨਾਂ ਨੇ। ਮੈਂ ਫਿਰ ਆਈ ਨੂੰ ਲਾਇਆ ਫੋਨ, ਕਹਿੰਦੇ ਵੀ ਵੀਰ ਮੈਂ 10 ਵਜੇ ਆਉਣਾ।
ਹੂੰ ਹੂੰ ਆਹ ਇਦਾਂ ਹੀ ਲੇਟ ਹੋ ਜੀਦਾ।
ਮੈਂ ਵੀ ਚਲੋ ਹੁਣ। ਕਿ ਨਹੀਂ ਵੇਖੀ ਮੈਂ, ਇਹ ਖੋਲ ਕੇ ਨਹੀਂ ਵੇਖੀ ਮੈਂ, ਮੈਨੂੰ ਪਤਾ ਨਹੀਂ ਕਿੱਥੋਂ ਖੋਲਣੀ।
ਚੱਲਣ ਦੀ ਆ ਤੇ।
ਮੈਂ ਤੇ ਉਹ ਜਿਹੜਾ ਵਿੱਚ ਲੱਗਾ ਨਾ ਇੱਕ ਹੋਰ ਆ ਜਗਾੜ, ਇਹਦਾ ਫਿਊਜ਼ ਜਿਹਾ ਲੱਗਾ ਪਰਲੇ ਬੰਨੇ ਥੱਲੇ ਆਹ, ਮੈਂ ਉਹ ਵੇਖਿਆ ਸੀਗਾ।
ਹੂੰ ਹੂੰ ਅੱਛਾ, ਤੂੰ ਆ ਚੈੱਕ ਕੀਤਾ। ਇਹ ਕਰੰਟ ਆਉਂਦਾ, ਠੀਕ ਆ।
ਤੇ ਹੁਣ ਫਿਰ
ਓਕੇ ਆ। ਓਕੇ ਆ।
ਇਹਦਾ ਐਪ ਊਪ ਕਿਹੜਾ ਮੈਨੂੰ ਭਰਦੇ ਆ ਮੇਰੇ ਫੋਨ 'ਤੇ ਯਾਰ।
ਮੈਂ ਮਾਈ ਇੰਡੀਆ।
ਠੀਕ ਆ ਫਿਊਜ਼।
ਹੂੰ, ਓਕੇ।
ਉਹ ਇੱਕ ਹੋਰ ਬੱਤੀ ਜਗ ਗਈ, ਬਜ ਗਈ।
ਨਹੀਂ ਨਹੀਂ, ਉਹ ਇੱਧਰ ਰਹਿਣੀ।
ਅੱਛਾ, ਸਿਮ ਏਅਰਟੈਲ ਦੀ ਇਹਦੇ 'ਚ।
ਹੂੰ, ਏਅਰਟੈਲ ਦੀ। ਓਕੇ ਆ।
ਲਓ ਵੀ, ਇਹ ਤੇ ਆਪਣਾ ਓਕੇ ਰਿਪੋਰਟ। ਤੇ ਹੁਣ ਅਪਡੇਟ ਹੋਊਗਾ, ਹੁਣ ਪਤਾ ਲੱਗੂਗਾ।
ਚਲਾਇਆ ਨਹੀਂ, ਚਲਾਇਆ ਨਹੀਂ ਆਪਾਂ ਉਹ ਐਪ।
ਹੈਂ, ਐਪ ਡੈਡੀ ਦੇ ਫੋਨ ਤੇ ਚੱਲਣ ਡਿਆ, ਵੇਖੀਏ ਤੇ ਚਲਾ ਕੇ, ਹਨਾ?
ਆਹ ਇੱਥੇ ਚਲਾ ਕੇ ਵੇਖ ਲੈਂਦੇ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਲਓ ਜੀ, ਹੁਣ ਆਪਾਂ ਕਰਾਂਗੇ ਦਰਸ਼ਨ ਬਾਬਾ ਜੀ ਦੇ। ਤੇ GPS ਦਾ ਕੰਮ ਆਪਣਾ ਹੋ ਗਿਆ, GPS ਦਾ ਕੰਮ ਆਪਣਾ ਹੋ ਗਿਆ ਵਾ। ਤੇ ਅਜੇ ਆਨਲਾਈਨ ਨਹੀਂ ਗਾ ਚੜਿਆ ਉੱਤੇ, ਜਿੱਥੇ ਗੇਟ ਪਾਸ ਬਣੂਗਾ। ਵੇਖੋ ਕਿੰਨਾ ਟਾਈਮ ਲੱਗਦਾ। ਉਹ ਚੜ੍ਹ ਗਿਆ ਤੇ ਫਿਰ ਆਪਾਂ ਕੰਡਾ ਕੁੰਡਾ ਕਰਾਵਾਂਗੇ ਗੱਡੀ ਦਾ। ਬਾਕੀ ਆਪਾਂ ਕਰ ਲਈਏ ਦਰਸ਼ਨ ਮੇਲੇ ਹੁਣ।
ਅੰਤਿਮ ਸਮਾਧੀ। ਵਾਹਿਗੁਰੂ ਵਾਹਿਗੁਰੂ। ਤੇ ਉਹ ਸਾਹਮਣੇ ਹੈਗਾ ਬਾਬਾ ਜੀ ਦਾ ਤਪ ਸਥਾਨ, ਜਿੱਥੇ ਬਾਬਾ ਜੀ ਨੇ ਸਮਾਂ ਆਪਣੇ ਤਪ ਕੀਤਾ ਸੀਗਾ। ਸਾਹਮਣੇ ਗੁਰਦੁਆਰਾ ਸਾਹਿਬ। ਇਹ ਤਰ੍ਹਾਂ ਤਪਿਆਣਾ ਸਾਹਿਬ, ਇਹ ਗੁਰਦੁਆਰਾ ਸਾਹਿਬ ਤਪਿਆਣਾ ਸਾਹਿਬ। ਇੱਧਰ ਲੰਗਰ ਹਾਲ ਉੱਪਰ। ਇੱਧਰ ਆਪਾਂ ਕੀਤੀ ਸੀ ਪਲੱਸ 2, ਪਲੱਸ 2 ਸੈਂਟਰ ਦੇ ਵਿੱਚ। ਗੱਡੀ ਛਾਵੇਂ ਲਾਉਂਦੇ ਆ ਯਾਰ। ਬਸ ਠੀਕ ਆ। ਵਾਹਿਗੁਰੂ ਜੀ। ਇਹ ਹੈ ਜੀ ਤਪ ਸਥਾਨ, ਜਿੱਥੇ ਬਾਬਾ ਜੀ ਨੇ 17 ਸਾਲ ਭਗਤੀ ਕੀਤੀ, 17 ਸਾਲ। ਇੱਧਰ ਆ ਜੀ ਪ੍ਰਕਾਸ਼ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ।
ਲਓ ਵੀ ਗੁਰਦੁਆਰਾ ਸਾਹਿਬ ਆਪਾਂ ਕਰ ਰਹੇ ਦਰਸ਼ਨ ਤੇ ਹੁਣ ਆਪਾਂ ਚੱਲਦੇ ਆਂ ਘਰ, ਕਿਉਂਕਿ ਜਦੋਂ ਗੱਡੀ ਆਨਲਾਈਨ ਚੜ੍ਹ ਗਈ ਨਾ ਉਦੋਂ ਵੀਰ ਜੀ ਨਾਲ ਫੋਨ ਲਾ ਦੇਣਾ ਵੱਡੇ ਵੀਰ ਉਹਨਾਂ ਨੇ, ਫਿਰ ਆਪਾਂ ਉਦੋਂ ਗੱਡੀ ਕੋਲ ਆ ਜਾਂਗੇ, ਕਿਉਂਕਿ ਕੰਮ ਸਾਰਾ ਆਪਣਾ ਕੰਪਲੀਟ ਆ, ਬੈਲਟਾਂ ਬੁਲਟਾਂ ਵੱਜੀਆਂ ਤੇ ਓਕੇ ਰਿਪੋਰਟ ਆ। ਤੇ ਇੱਥੇ ਜੀ ਆਪਣੇ ਘੁਮਾਣ ਦਾ ਸਕੂਲ ਸਰਕਾਰੀ ਪੰਜਾਬ ਸਿੱਖਿਆ ਕ੍ਰਾਂਤੀ, ਤੇ ਇਹ ਸਕੂਲ ਦੀ ਹੈਗੀ ਆ ਗਰਾਊਂਡ, ਪਲੇ ਗਰਾਊਂਡ। ਇੱਥੇ ਆਪਣੇ ਤਗੜੇ ਤਗੜੇ ਟੂਰਨਾਮੈਂਟ ਵੀ ਹੁੰਦੇ ਆ, ਜਿੱਦਾਂ ਕਿ ਗੋਪੀ ਫਰੰਦੀਪੁਰੀਆ ਤੇ ਹੋਰ ਨਾਮੀ ਪਲੇਅਰ ਵੀ ਇੱਥੇ ਆਏ ਸੀ ਖੇਡਣ ਵਾਸਤੇ। ਉਸਤਾਦ ਜੀ ਨੇ ਕਿੱਧਰ ਘੁੰਮਣ ਡਏ ਨੇ? ਦਵਾਈ ਦਵਾਈ ਲੈਣ ਆਏ ਆ ਉਹਦੇ।
ਗਿਆ ਨੀ ਅਜੇ?
ਹਾਂਜੀ, ਕਿੱਥੇ ਜਾਵਾਂ?
ਗਿਆ ਨੀ ਅਜੇ? ਗੱਡੀ ਲੈ ਕੇ।
ਅਜੇ ਹੋਇਆ ਨੀਗਾ, ਆਨਲਾਈਨ ਚੜਿਆ ਨੀਗਾ।
ਚੜ੍ਹ ਤੇ ਗਿਆ ਗਿਆ।
ਨਹੀਂ, ਅਜੇ ਨਹੀਂ। ਉਸਤਾਦ ਜੀ ਹੋਣੀ ਆਪਣੇ ਠੀਕ ਨਹੀਂ ਗੇ, ਥੋੜ੍ਹੀ ਜਿਹੀ ਸਿਹਤ ਡਾਊਨ ਸੀਗੀ ਇਹਨਾਂ ਦੀ, ਸੈੱਲ ਸੁੱਲ ਜਿਹੇ ਘਟੇ ਸੀਗੇ ਤੇ ਉਹ ਕਰਾਉਣਾ ਸੀ ਚੈੱਕ ਅਪ। ਮਾਤਾ ਸ਼੍ਰੀ ਤੇ ਉਸਤਾਦ ਜੀ ਦਵਾਈ ਲਈ ਸੀਗੀ ਨਾ, ਫਰਕ ਨਹੀਂ ਪਿਆ। ਅਰਸ਼ ਮੱਝ ਵਾਲੇ ਪਾਓ ਮਨ ਕਿੱਦਾਂ ਲੈ ਜਾ, ਕਿੱਦਾਂ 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 ਸੁੱਤਾ ਸੀ ਹੈਂ? ਓਏ ਮੋਟਾ ਸੁੱਤਾ ਸੀ? ਨਿੰਨੀਆਂ ਪੂਰੀਆਂ ਹੁੰਦੀਆਂ ਸੀ, ਨਿੰਨੀਆਂ ਪੂਰੀਆਂ ਹੁੰਦੀਆਂ ਸੀ। ਉਹ ਬਾਜੀ ਪੈ ਗਈ, ਬਾਜੀ ਪੈ ਗਈ, ਬਾਜੀ ਪੈ ਗਈ, ਬਾਜੀ ਪੈ ਗਈ, ਬਾਜੀ ਪੈ ਗਈ।
ਮੰਮੀ ਹੋ ਲਿਆ।
ਹੂੰ ਕਿੱਦਾਂ ਮੰਨ ਮੰਨ ਓਏ, ਕਿੱਦਾਂ ਠੰਡਾ ਠੰਡਾ ਹੀ ਠੰਡਾ।
ਸੌਂ ਜਾ, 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 ਸੌਂ ਜਾ।
ਫੋਨ ਫੜੂਗੇ ਹੁਣ। ਲਓ ਵੀ ਟਾਈਮ ਹੋ ਗਿਆ 1:30 ਵੱਜ ਗਏ ਤੇ ਗੇਟ ਪਾਸ ਆਪਣਾ ਬਣ ਗਿਆ। ਹੁਣ ਆਪਾਂ ਕਰਾਵਾਂਗੇ ਗੱਡੀ ਦਾ ਕੰਡਾ। ਕੰਡਾ ਕਰਾ ਕੇ ਫਿਰ ਤੁਰਦੇ ਆਂ ਮਜੇ ਮਜੇ। ਬਾਬਾ ਸੁੱਖ ਰੱਖੇ ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਸਤਿਨਾਮ। ਲਓ ਜੀ, ਕੰਡਾ ਆਪਾਂ ਕਰਾ ਕੇ ਤੁਰ ਪਏ ਬਾਬੇ ਦਾ ਨਾਂ ਲੈ ਕੇ। ਤੇ ਵਜਨ ਹੋਇਆ ਆਪਣਾ 49 ਟਨ ਤੇ 930 ਕਿਲੋ, 930 ਕਿਲੋ, 50 ਟਨ ਤੋਂ 70 ਕਿਲੋ ਘੱਟ। ਬਾਕੀ ਵਾਹਿਗੁਰੂ ਜੀ ਮਿਹਰ ਭਰਾ ਰੱਖੇ ਸੱਚੇ ਪਾਤਸ਼ਾਹ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਲਓ ਵੀ ਬਾਬਿਓ, ਘੁਮਾਣ ਤੋਂ ਲੈ ਕੇ ਨਾ ਤੇ ਮਹਿਤੇ ਤੋਂ 3-4 ਕਿਲੋਮੀਟਰ ਪਹਿਲਾਂ ਤੱਕ ਦਾ ਰੋਡ ਖਰਾਬ ਆ ਤੇ ਇੱਥੇ ਟਾਈਮ ਹੁੰਦਾ ਖਰਾਬ। ਬਾਕੀ ਚਲੋ ਕੀ ਕਰ ਸਕਦੇ ਆ। ਗੱਡੀ ਬਿਲਕੁਲ ਮਜੇ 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 ਕਰਨੀ ਪੈਂਦੀ। ਲਓ ਬਈ, ਆ ਗਿਆ ਰੋਡ ਸਹੀ, ਇੱਥੋਂ ਅੱਗੇ ਰੋਡ ਸਾਫ਼ ਆ, ਮਜ਼ਾ ਆਊਗਾ ਮਜ਼ਾ। ਚਲੋ ਇਹ ਵੀ ਗੱਡੀ ਤੁਰੀ ਜਾਵੇ ਤੇ ਜਿੱਦਾਂ ਮਜੇ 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 ਚੱਲਣਾ ਪੈਂਦਾ, ਇਹ ਨਾ ਚੱਲਣਾ ਪਵੇ। ਆਹ ਆ ਜੀ ਸਾਹਮਣੇ ਬਾਈਪਾਸ ਬਣ ਡਿਆ, ਮਹਿਤੇ ਦਾ ਬਾਈਪਾਸ। ਇਹ ਆ ਰਿਹਾ ਵਾ ਰੋਡ ਬਾਬਾ ਬਕਾਲਾ ਸਾਹਿਬ ਤੋਂ, ਫੋਰ ਲੇਨ ਸਿੱਧਾ ਜਾਊਗਾ ਬਟਾਲੇ।
ਪਹੁੰਚ ਗਏ ਜੀ ਮਹਿਤੇ, ਮਹਿਤਾ ਚੌਂਕ। ਮਹਿਤੇ ਚੌਂਕ ਤੋਂ ਆਪਾਂ ਮੁੜ ਜਾਂਗੇ ਡਰਾਈਵਰ ਸਾਈਡ। ਨਿੱਕਾ ਭਾਊ ਆਪਣਾ ਉੱਥੇ ਹੀ ਅੱਗੇ ਹੀ ਲਾਈਨ 'ਚ ਲੱਗਾ ਹੋਇਆ। ਬਾਕੀ ਲਾਗੇ ਵੀਰ ਜੀ ਜਾ ਕੇ ਪੁੱਛਾਂਗੇ ਆੜ੍ਹਤੀਏ ਵੀਰ ਨੂੰ ਕਿ ਕਿੱਥੇ ਕਿਹੜਾ ਗੋਦਾਮ ਆ, ਆਪਣਾ ਮਾਲ ਕਿਹੜੇ ਗੋਦਾਮ 'ਚ ਉਤਰਨਾ ਵਾ। ਲਓ ਵੀ ਪਹੁੰਚ ਗਏ ਬਟਾਲੇ ਬਾਈਪਾਸ ਤੇ। ਸ਼੍ਰੀ ਅੰਮ੍ਰਿਤਸਰ ਸਾਹਿਬ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਬਟਾਲਾ, ਗੁਰਦਾਸਪੁਰ, ਸ਼੍ਰੀ। ਉਹ ਲੱਗੀ ਆਪਣੇ ਦੂਜੀ ਗੱਡੀ, ਇਹਦੇ ਮਗਰ ਹੀ ਲਾ ਲਾਂਗੇ ਦਬਾ ਕੇ। ਬੜੇ ਟਿਕਾਣੇ ਤੇ ਲਾਈ ਇਹਨੇ ਗੁਰੂ ਜੀ। ਤੇ ਕੀ
ਹਾਂ, ਮੋਟਾ ਜਿਹਾ ਕਿੱਧਰ ਤੁਰਿਆ ਫਿਰਦਾ ਓਏ?
ਉਹ ਗੋਦਾਮ 'ਚ ਬੈਠੇ।
ਨੋ ਵੇ ਨੋ ਵੇ ਨੋ ਵੇ, ਰੌਲਾ ਨਹੀਂ ਪਾਉਣਾ।
ਤੇ ਉਹ ਉਡਾ ਦੇ ਕੋਲ ਉਹ ਗੋਦਾਮ 'ਚ ਬੈਠੇ।
ਵੀਰ ਆਇਆ ਵਾ?
ਆਹੋ,
ਅੱਛਾ, ਉਹ ਕੀ ਟਾਇਰਾਂ 'ਚ?
ਗਿੱਟੀਆਂ ਗਿੱਟੀਆਂ
ਤੇ ਜਦੋਂ ਗੱਡੀ ਸਿੱਖਦਾ ਸੀ ਗੁੱਟ ਤੇ ਤੇਰੇ ਉਹ ਵੱਜੀਆਂ ਨਹੀਂ ਦੂਜੀਆਂ ਪੇਚ ਪੂਚ ਕੱਖ ਨਹੀਂ ਵੱਜੇ?
ਨਾ ਬਚਾ ਹੀ ਰਿਹਾ।
ਉਸਤਾਦ ਜੀ ਸੁਣ ਲਓ, ਪੇਚ ਕੱਸਾਂ ਦੀ ਲੋੜ ਜੇ। ਉਸਤਾਦ ਜੀ, ਉਸਤਾਦ ਜੀ ਨੂੰ ਕਹਿਣ ਡਿਆ ਮੈਂ ਇੱਧਰ, ਇੱਥੇ ਪੇਚ ਕੱਸਾਂ ਦੀ ਲੋੜ ਵਾ।
ਹਾਂਜੀ ਹਾਂਜੀ। ਉਹ ਹੁਣ ਗੁਰੂਆ, ਹੁਣ ਅਸੀਂ ਉਸਤਾਦ ਆ।
ਆ ਗਿੱਟੀਆਂ, ਗਿੱਟੀਆਂ ਵੇਖੋ ਉਸਤਾਦ ਜੀ ਦਾ ਮੂੰਹ ਵੇਖ ਲਓ ਤੇ ਗਿੱਟੀਆਂ ਵੇਖ ਲਓ ਟਾਇਰਾਂ 'ਚ। ਹੱਦ ਹੋ ਗਈ ਹੈ ਯਾਰ।
ਉਹ ਕੱਢਣੀ ਚੇਤਾ ਹੀ ਨਹੀਂ ਰਿਹਾ ਯਾਰ। ਉਸਤਾਦ ਜੀ ਆ ਵੇਖ ਲਓ ਤੁਹਾਡੇ ਚੇਲੇ ਦੀ ਗੱਡੀ ਦੇ ਵਿੱਚ ਟਾਇਰਾਂ ਦੇ ਵਿੱਚ ਗਿੱਟੀਆਂ, ਕੀ ਹਾਲ ਬਣਾਇਆ ਪਿਆ ਨੇ ਉਸਤਾਦ ਜੀ। ਕਹਿੰਦਾ ਹੁਣ ਮੈਂ ਉਸਤਾਦ ਵਾਂ, ਏਦਾਂ ਥੋੜੀ ਬੰਦੇ ਉਸਤਾਦ ਬਣ ਜਾਂਦੇ।
ਉਹ ਬੋਤਲ ਡੱਕੀ ਭਰਾਵਾ ਤੁਹਾਡੀ ਖਾਲੀ।
ਬੱਲੇ ਬੱਲੇ ਗਿੱਟੀਆਂ ਬੜੀਆਂ।
1100 ਪਾਣੀ ਪਾਇਆ ਪਾਣੀ।
ਇਹ ਤੇ ਇੱਧਰ ਗਿੱਟੀਆਂ ਚੈੱਕ ਕਰ ਲਓ, ਇੱਕੋ ਗਿੱਟੀ ਆ, ਉਹ ਵੀ ਹੁਣ ਆਉਂਦਾ ਲੱਗੀ ਆ।
ਮਾਮਾ, ਗਿੱਟੀਆਂ ਵੀ ਗੁੱਟੀਆਂ 'ਚ ਲੱਗਦੀਆਂ, ਗਿੱਟੀਆਂ ਵੀ ਗੁੱਟੀਆਂ 'ਚ ਲੱਗਦੀਆਂ।
ਉਹ ਵੇਖੀ ਭਰਾਵਾ ਡੱਕਾ ਵੇ ਵੀਰ, ਇੱਧਰ ਆ ਵੇ, ਇੱਧਰ ਗੁੱਟੀਆਂ ਹੈਗੀਆਂ ਵਾ।
ਲੈ ਆਹ ਵੇ ਲੱਗੀ, ਉਹ ਥੱਲੇ ਵੇ।
ਉਹ ਤੂੰ ਇੱਕ ਨੂੰ ਫੜ, ਤੇਰੇ ਕਿੰਨੀਆਂ ਲੱਗੀਆਂ ਹੈਗੀਆਂ?
ਮੈਂ ਆਇਆ ਵੀ
ਕਿੱਥੋਂ ਕਿੱਥੋਂ ਆ?
ਘਰੋਂ ਘਰੋਂ।
ਸਾਰਾ 15 18 ਕਿਲੋਮੀਟਰ ਤੂੰ ਆ ਕੇ ਤੇ ਤੂੰ ਕਹਿੰਦਾ ਆ ਕਿੱਥੋਂ? ਟਾਇਰ ਬੜੇ ਗਰਮ ਹੁੰਦੇ ਯਾਰ ਆੜੇ।
ਟਾਇਰ ਯਾਰ ਹੁਣ ਲੱਭੇ ਇੱਧਰ ਭਾਰ ਵੇਲਾ ਪਤਾ ਇੱਧਰ ਵੇ, ਉਧਰ ਫਰਕ ਵੇ ਨਾ, ਕਿੱਥੇ ਆ ਮਿਣ ਕੇ ਵੀ ਟਰਾਲੀ ਕਿੱਥੇ ਤੇ ਉਹ ਉਧਰ ਕਿੱਥੇ ਆ।
ਆਹ ਮਗਰਲੇ ਨਹੀਂ ਹੁੰਦੇ, ਆੜੇ ਹੁੰਦੇ ਆ। ਖੱਬੇ ਬੰਨੇ ਸੱਜੇ ਬੰਨੇ?
ਖੱਬੇ ਬੰਨੇ ਖਾਈ ਜੀ ਚ ਡੁੱਗਾ ਆ।
ਆਹੋ,
ਰਾਤ ਮੈਂ ਗੱਡੀ ਡੱਕਣ ਲੱਗਾ, ਮੈਂ ਕਿ ਗੱਡੀ ਡਰਦਾ, ਮੈਨੂੰ ਕਹਿੰਦਾ ਮੈਂ ਡਰਦਾ ਨਹੀਂ। ਮੈਂ ਕੁਛ ਡਰ ਗਿਆ ਸੀ, ਇਹ ਵੇਖ ਲਿਆ। ਕਹਿੰਦਾ ਉਹ ਕਹਿੰਦਾ ਗੱਡੀ ਤੇ ਗਿਆ ਕਰੋ। ਮੈਂ ਗੱਡੀ ਲੱਗਾ ਸੱਦਾ ਯਾਰ, ਇਹ ਤਾਂ ਡੂੰਘਾ ਬੜਾ ਅੱਗੇ ਤੱਕ। ਤੇ ਮੈਂ ਸਾਲਿਆ, ਮੈਂ ਵੀ ਤੇਰੇ ਨਾਲ ਹੀ ਆ। ਮੈਂ ਨਾ ਜਾਊਂਗਾ ਤੇ ਨਹੀਂ ਅੱਗੇ ਡੱਕ ਲਾ ਮੇਰਾ ਵੀ ਕਹਿੰਦਾ। ਮੈਂ ਬਸ ਠੀਕ ਆ, ਗੱਲਾਂ ਨੂੰ ਸਭ ਕੁਝ।
ਜਿਹੜੇ ਤੂੰ ਉਹ ਨਹੀਂ ਪੇਟੀ ਦੇ ਗਿਆ ਮੈਨੂੰ ਛੇ ਵਾਲੀਆਂ, ਉਹ ਬੜੀ ਸਵਾਦ ਸੀ ਯਾਰ।
ਹੂੰ।
ਉਹ ਮਟੀਰੀਅਲ ਸਵਾਦ ਹੀ ਭੈਣ। ਆ ਵੇਖ ਕੀ ਵੱਜਾ ਮੁੜ ਕੇ।
ਹੁਣ ਮੇਰੇ ਤੇ ਨਾਲ ਲਾ ਦੋ ਕੀ ਵਜ੍ਹਾ ਉੱਪਰ ਨਹੀਂ।
ਨਹੀਂ, ਕੀ ਵੱਜਾ? ਮੇਰੇ ਇੱਧਰ ਤੇ ਕੋਈ ਵੱਜਾ ਹੀ ਨਹੀਂ ਸੀਗਾ ਜੋ ਮੈਂ ਚਲਾਉਂਦਾ ਸੀ। ਮੇਰੇ ਇੱਧਰ ਵੱਜੀ ਸੀ ਗੱਡੀ ਤੇ ਜਾਂ ਪੂਰੀ ਗੱਡੀ 'ਚ ਗੱਡੀ ਵੱਜੀ।
ਨਹੀਂ, ਇਹ ਡੈਡੀ ਕੋਲ ਡਿੱਗਾ ਤੋਂ ਪੈਪ, ਫਿਰ ਮੈਂ ਉੱਤੇ ਲਵਾ ਇਹੋ ਹੀ ਤੇ ਫਿਰ ਉਹ ਉੱਤੇ ਲਵਾਇਆ ਸੀ ਇਹ।
ਪੈਪ ਥੋੜੀ, ਮੈਂ ਆਹ ਗੱਲ ਕਰਦਾ ਹਾਂ।
ਮੈਂ ਬਾਅਦ 'ਚ ਪੈਪ ਡੈਡੀ ਉਦੋਂ ਲਿਆਇਆ ਸੀ ਤੇ ਫਿਰ ਮੈਂ ਪੈਪ ਲਵਾਇਆ ਆਪ।
ਹੂੰ ਆ ਅੰਦਰ ਜਾਣਾ ਵਾ ਤੇ।
ਆਹੀ ਉਹ ਆਹੀ ਸਾਡਾ ਬੰਦਾ।
ਵੀਰ ਜੀ, ਕਿਹੜਾ ਪਿੰਡ ਤੁਹਾਡਾ? Where are ਤੁਹਾਡਾ?
Where are you from?
In speak English, please speak English.
I have
ਅਜੀ ਕਿਹੜਾ ਪਿੰਡ ਵਾ?
ਨਹੀਂ, long vehicle is your brother. You are going another come ਆਰਾਮ।
ਕੀ ਆਖਿਆ ਇਹਨਾਂ ਦੇ?
ਇਹਨੂੰ ਮੈਂ ਕਿਹਾ ਗਿੱਟੀਆਂ ਕੱਢ ਟਾਇਰਾਂ ਚੋਂ।
ਅੱਛਾ,
ਤੈਨੂੰ ਚਾਹ ਪੀ ਕੇ ਤੈਨੂੰ ਮੈਂ ਕੀ ਆਖਿਆ? ਮੈਂ ਬਾਊ ਤਾਂ ਗੱਲ ਮੇਰੀ, ਜਦੋਂ ਮਰੋੜਾ ਵੱਜਿਆ ਨਾ, ਜਿਹੜੀ ਵੱਡੀ ਗਿੱਟੀ ਆ, ਉਹਨੇ ਉਸ ਤਰ੍ਹਾਂ ਜਗ੍ਹਾ ਬਣਾ ਲੈਣੀ ਟਾਇਰ ਦੇ ਵਿੱਚ।
ਟਾਇਰ ਪਾੜ ਦਿੰਦੀ ਆ, ਅੰਦਰ ਵੜ ਜਾਂਦੀ ਆ।
ਉਹ ਮੇਰੇ ਮੈਂ ਚੇਤਾ ਰਿਹਾ, ਮੈਂ ਸੌਂ ਗਿਆ।
ਮੈਂ ਜੇ ਤੇਰੇ ਕੰਨ ਕੁੰਨ ਸੇਕੇ ਆਉਣਾ ਤੇਰੇ, ਤੂੰ ਕਨੈਕਟਰੀ ਕੀਤੀ ਆ ਕਾਕਾ ਫ੍ਰੀ ਚ, ਤੇ ਤੂੰ ਕੀਤੀ ਆ ਘਰ ਦੀਆਂ ਗੱਡੀਆਂ ਦੀ ਕਨੈਕਟਰੀ।
ਮੈਂ ਉਸਤਾਦ ਜੀ, ਭਾਜੀ, ਮੈਂ ਏਦਾਂ ਹੀ।
ਇੱਕ ਇੱਕ ਤੈਨੂੰ ਥੋੜਾ ਜਿਹਾ ਨਾ ਤੇਰੇ ਕੰਨ ਕੁੰਨ ਤੇਰੇ ਖਿੱਚੇ ਨਾ, ਤੈਨੂੰ ਆਪਣੇ ਆਪ ਆ ਲੈਣਾ ਤੈਨੂੰ ਮੁੜ ਕੇ ਤੈਨੂੰ।
ਹਾਂ, ਯੈਸ। ਨਹੀਂ, ਮੈਂ ਆਉਂਦੇ ਹੀ ਆਹ ਤੁਸੀਂ ਵਲੌਗ ਵੇਖ ਲਿਓ, ਮੈਂ ਆਉਂਦੇ ਨੂੰ ਵੀਰ ਨੂੰ ਆਖਿਆ ਨਾ ਇਦਾਂ ਮੋਟਰਸਾਈਕਲ ਤੇ, ਮੈਂ ਮੋਟਰਸਾਈਕਲ ਤੇ ਮੈਂ ਮੋਟਰਸਾਈਕਲ ਤੇ ਬੈਠਾ ਆ ਕਰਕੇ ਮੈਂ ਨਾ ਵੀਰ ਜੀ ਉਹਨਾਂ ਨੂੰ ਆਉਂਦਾ ਆਖਿਆ, ਮੈਂ ਕਿਹਾ ਗੁੱਟ ਤੇ ਤੁਹਾਡੇ ਪਏ ਪੇਚਕਸ ਪਏ ਕਿ ਨਹੀਂ?
ਓਏ ਤੇਰੇ ਭਲਾ ਤੂੰ ਮਾਮਾ ਵਰਤਾ ਤੇਰਾ ਚਾਰ ਦਿਨ ਮੁੜ ਕੇ।
ਕਹਿੰਦਾ ਨਹੀਂ ਪਏ। ਮੈਂ ਕਿਹਾ ਗਿੱਟੀਆਂ ਤਾਂ ਹੀ ਟਾਇਰਾਂ 'ਚ ਲੱਗੀਆਂ ਵਾ। ਫਿਰ ਮੈਂ ਹੁਣ ਉਸਤਾਦ ਜੀ ਹੋਣਾ ਨੇ ਵੇਖ ਲੈਣਾ ਵੀਡੀਓ, ਵੇਖ ਲੈਣੀ, ਵਲੌਗ ਵੇਖ ਲੈਣਾ, ਉਹਨਾਂ ਕਹਿਣਾ ਵੀ ਇਹ ਕਰੀ ਇਹ ਗੋਟਾਂ ਤੇ ਨਾ ਪੈਨਲੇ ਜੇ ਕੁੰਡੀਆਂ ਵੱਜਣ ਵਾਲੀਆਂ, ਗਿੱਟੀਆਂ ਨਹੀਂ ਨਿਕਲਦੀਆਂ ਟਾਇਰਾਂ 'ਚ।
ਨਹੀਂ, ਮੈਂ ਤੈਨੂੰ ਕਹਿ ਕੇ ਆਇਆ ਬਾਊ ਤੈਨੂੰ,
ਮੈਂ ਦਿਮਾਗ 'ਚ ਨਹੀਂ ਰਿਹਾ, ਮੈਂ ਸੱਚੀ ਸੁਣੀ ਨਹੀਂ ਤੁਹਾਡੀ ਗੱਲ, ਸੌਂ ਲੱਗੇ।
ਜਦੋਂ ਆਪਾਂ ਚਾਹ ਪੀ ਕੇ ਆਉਂਦੇ।
ਵੀ ਹਾਂ, ਆਪਾਂ ਕਿਹੜੇ ਕਿਹੜੇ ਬਾਹੂ ਬੈਠੇ ਹੋਏ ਆ।
ਅੱਛਾ।
ਮਿੱਠਾ ਤੇ ਕੋਈ ਨਹੀਂ ਖਾਣ ਡਿਆ ਇੱਥੇ। ਕਿਉਂ ਵੀਰ, ਮਿੱਠਾ ਖਾਣ ਡਿਆ?
ਕੋਈ ਨਹੀਂ ਖਾ ਰਿਹਾ।
ਕੋਈ ਨਹੀਂ ਨਾ ਖਾਣ ਡਿਆ।
ਅੱਜ ਹੀ ਕੋਲ ਜਾਊਗੀ।
ਪੱਤਾ ਵੀ ਅੱਜ ਹੀ ਮੁੱਕਾ।
ਪੱਤਾ ਵੀ ਹੁਣ ਇਦਾਂ ਮਰੋੜ ਕੇ ਸੁੱਟਿਆ ਸੁੱਟਿਆ।
ਆਹੋ, ਉਹ ਵੀ ਕੱਸ ਗਿਆ ਵਿਚਾਰਾ।
ਆ ਮੈਂ ਦੋਵਾਂ ਦਾ ਹਾਲ ਇਹੋ ਜਿਹਾ, ਇੱਕ ਦਾ ਨਹੀਂ ਆ, ਦੋਵਾਂ ਦੀ ਉਹ ਹਾਲ ਆ।
ਕਿਉਂ ਵੀਰ?
ਬਾਪੂ ਘਰੋਂ ਬਾਹਰ ਨਿਕਲੇ ਤੇ ਮਿੱਠੇ ਨੂੰ ਵੱਟ, ਇਹ ਘਰੋਂ ਬਾਹਰ ਨਿਕਲੇ ਮਿੱਠੇ ਨੂੰ ਵੱਟ। ਚੰਗਾ ਆ ਵੀ।
ਓਏ ਓਏ ਭਾ, ਵੇਖ ਗੱਲ ਪਤਾ ਕੀ ਆ, ਇਹ ਚ ਆਪਣਾ ਬਚਾਅ ਵਾ। ਕਿਉਂ ਵੀਰ, ਹੈਗਾ ਵਾ ਨਾ?
ਵਾਸਤੀਆਂ ਲਾ ਫੁਕਤੀ ਸਿਮੋ ਕੁਸ਼ਤੀ ਲਿਸਨਾ ਖਰਾ ਮਨ ਖਾ।
ਦੂਰ ਫੜੇ ਮੂੰਹ।
ਤੇ ਬਾਬੇ ਤੇ 4 ਦਿਨ ਨਾ ਖਾਲੀ ਤੇ ਕੀ ਕਰਨਾ ਸੀ? ਹਾਂ, ਖਾਲੀ ਤੇ ਹੁਣ।
ਹਾਂਜੀ ਬਾਬਿਓ, ਕਿਵੇਂ ਹੋ, ਕੀ ਹਾਲ ਚਾਲ? ਟਾਈਮ ਹੋ ਗਿਆ ਬਈ 11:30 ਰਾਤ ਦੇ ਤੇ ਨਿੱਕਾ ਭਾਊ ਆਪਣਾ ਚੱਲ ਗਿਆ ਸੀ ਘਰ ਤੇ ਆਪਾਂ ਪਏ ਆ ਨਿੱਕੇ ਵਾਲੀ ਗੱਡੀ 'ਚ, ਕਿਉਂਕਿ ਮੇਰੇ ਵਾਲੀ ਗੱਡੀ ਤੇ ਨਾ ਜਿਹੜੀਆਂ ਬੋਰੀਆਂ ਲੱਦੀਆਂ ਨਾ, ਉਹ ਹੈਗੀਆਂ ਵਾ ਪਿੱਛੇ ਘੱਟ, ਉਹਨਾਂ ਥੋੜ੍ਹਾ ਡਰ ਜਿਹਾ ਇੱਥੇ ਚੋਰੀ ਚਕਾਰੀ ਦਾ ਮਾੜਾ ਮੋਟਾ ਜਿਹਾ, ਤਾਂ ਕਰਕੇ ਆਪਾਂ ਇਹਦੇ ਵਾਲੀ ਗੱਡੀ 'ਚ ਪਏ ਆ, ਨਿੱਕੇ ਭਾਊ ਵਾਲੀ 'ਚ, 23-21 'ਚ, ਕਿਉਂਕਿ ਜਾਗਦੇ ਰਹਿਣਾ ਵਾ ਇੱਥੋਂ, ਨਾਲੇ ਉਹ ਧਿਆਨ ਰਹੂ ਗੱਡੀ ਵੱਲ। ਤੇ ਬਾਕੀ ਚਲੋ ਮਿਲਦੇ ਹਾਂ ਜੀ ਸਵੇਰੇ, ਕੀ ਬਣਦਾ, ਖਾਲੀ ਹੁੰਦੀਆਂ ਕਿ ਨਹੀਂ ਹੁੰਦੀਆਂ, ਬਾਕੀ ਹੁਣ ਸਵੇਰੇ ਪਤਾ ਲੱਗੂਗਾ ਜੀ। ਠੀਕ ਹੈ ਜੀ ਬਾਬਿਓ, ਸਤਿ ਸ਼੍ਰੀ ਅਕਾਲ। ਕਿਵੇਂ ਦਾ ਲੱਗਾ ਵਲੌਗ ਦੱਸਿਓ ਜ਼ਰੂਰ ਕਮੈਂਟ ਕਰਕੇ।